ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਢਿੱਲੋਂ ਤੇ ਤੁਸੀਂ ਦੇਖ ਰਹੇ ਹੋ PEHLI AWAAZ LIVE channel. ਇਸ ਟਾਈਮ ਅਸੀਂ ਸਾਹਨੇਵਾਲ ਵਿਖੇ ਹਾਂ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਮੈਕ ਆਟੋ ਐਕਸਪੋ ਵੱਲੋਂ ਇੱਕ ਐਗਜ਼ੀਬਿਸ਼ਨ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿੱਥੇ ਕਿ ਹਰ ਤਰ੍ਹਾਂ ਦੀ ਜਿਹੜੀ ਹੈ ਅੱਜ ਦੀ ਟੈਕਨੋਲੋਜੀ ਦੇ ਆਧਾਰ ਦੇ ਉੱਪਰ ਕੋਈ ਵੀ ਮਸ਼ੀਨਰੀ ਹੈ, ਚਾਹੇ ਉਹ ਹੌਜ਼ਰੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸਮਾਲ ਇੰਡਸਟਰੀ ਦੀ ਗੱਲ ਕਰ ਲਈਏ, ਚਾਹੇ ਆਪਾਂ ਨਟ ਬੋਲਟਸ ਦੀ ਗੱਲ ਕਰ ਲਈਏ, ਕੋਈ ਵੀ ਕੰਮ ਜਿਹੜਾ ਹੈਗਾ, ਅੱਜ ਦੀ ਜਿਹੜੀ ਟੈਕਨੋਲੋਜੀ ਹੈ ਉਹ ਹੈਗੀ ਹੈ AI technology, ਜਿਹਨੂੰ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਕਹਿ ਦਿੰਦੇ ਹਾਂ। ਤੇ ਉਸ ਟੈਕਨੋਲੋਜੀ ਦਾ ਜਿਹੜਾ ਇੱਕ ਮੈਂ ਤਾਂ ਕਹੂੰਗਾ ਕਿ ਇੱਕ ਇੰਨਾ ਕੁ ਪ੍ਰਭਾਵ ਪਿਆ ਹੈਗਾ, ਜਿੱਥੇ ਇੱਕ ਕੰਮ ਬੰਦੇ ਨੂੰ 1 ਘੰਟਾ ਲੱਗਦਾ ਸੀ ਕੰਮ ਕਰਨ ਲਈ, ਤਾਂ ਉੱਥੇ ਇਹ 5 ਮਿੰਟ ਦੇ ਵਿੱਚ ਇਸ ਟੈਕਨੋਲੋਜੀ ਦੇ ਨਾਲ ਕੰਮ ਹੋ ਜਾਂਦਾ। ਦੂਸਰਾ, ਐਕੂਰੇਸੀ ਬਹੁਤ ਹੈ। ਜਿਹੜੇ ਇੱਥੇ ਟੂਲ ਰੱਖੇ ਗਏ ਨੇ, ਕੋਈ ਵੀ ਜਿਵੇਂ ਕੋਈ ਪਾਰਟ ਆਪਾਂ ਵੈਲਡਿੰਗ ਕਰਨਾ ਜਾਂ ਕਟਿੰਗ ਕਰਨਾ, ਤਾਂ ਪਹਿਲਾਂ ਹੀ ਕੰਪਿਊਟਰ ਦੇ ਵਿੱਚ ਉਹਦਾ ਸਾਈਜ਼ ਵਗੈਰਾ ਤੁਸੀਂ ਸੇਵ ਕਰ ਸਕਦੇ ਹੋ ਔਰ ਉਸ ਦੇ ਨਾਲ ਬਿਲਕੁਲ ਜਿਹੜਾ ਐਗਜ਼ੈਕਟ ਤੁਹਾਨੂੰ ਕੰਮ ਜਿਹੜਾ ਮਿਲਦਾ ਹੈਗਾ, ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਹੁੰਦੀ ਹੈਗੀ ਕਿ ਤੁਹਾਨੂੰ ਜਿਹੜਾ ਖੇਚਲ ਹੋਵੇ ਕੋਈ ਵੀ। ਤੇ ਇੱਥੇ ਸਟੂਡੈਂਟਸ ਨੂੰ ਵੀ ਵਿਜ਼ਿਟ ਕਰਵਾਈ ਜਾ ਰਹੀ ਹੈ ਤਾਂ ਜੋ ਸਾਡੇ ਸਟੂਡੈਂਟਸ ਨੇ ਇਸ ਟੈਕਨੋਲੋਜੀ ਨੂੰ ਸਮਝਣ ਔਰ ਉਹਨਾਂ ਦੀ ਜਿਹੜੀ ਹੈ ਸਕਿੱਲ ਡਿਵੈਲਪਮੈਂਟ ਹੋਵੇ। ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਐਗਜ਼ੀਬਿਸ਼ਨਾਂ ਦਾ ਆਯੋਜਨ ਕੀਤਾ ਜਾਂਦਾ ਹੈਗਾ, ਲਗਭਗ 500 ਕਰੋੜ ਰੁਪਏ ਦੇ ਪ੍ਰੋਡਕਟ ਜਿਹੜੇ ਇੱਥੇ ਡਿਸਪਲੇ ਕੀਤੇ ਗਏ ਹੈਗੇ ਨੇ ਔਰ 60 ਤੋਂ 70 ਹਜ਼ਾਰ ਵਿਜ਼ਟਰ ਆਉਣ ਦੀ ਜਿਹੜੀ ਆ ਸੰਭਾਵਨਾ ਹੈ। ਅੱਜ ਦੂਸਰਾ ਦਿਨ ਹੈ ਔਰ ਕਾਫੀ ਅੱਛਾ ਜਿਹੜਾ ਰਿਸਪੌਂਸ ਮਿਲ ਰਿਹਾ ਹੈਗਾ ਮੈਨੂਫੈਕਚਰਰ ਨੂੰ ਵੀ ਔਰ ਜਿਹੜਾ ਕੰਜ਼ਿਊਮਰ ਹੈ ਉਸ ਨੂੰ ਵੀ, ਤਾਂ ਕਿ ਜਿਹੜੇ ਵਿਚਲੇ ਵਿਚੋਲੀਏ ਨੇ, ਇੱਕ ਤਾਂ ਇੱਦਾਂ ਦੀ ਐਗਜ਼ੀਬਿਸ਼ਨ ਕਰਕੇ ਉਹ ਵਿਚੋਲੀਏ ਖਤਮ ਹੋ ਜਾਂਦੇ ਹੈਗੇ ਨੇ ਤੇ ਜਿਸ ਦੇ ਕਰਕੇ ਕੰਪਨੀ ਨੂੰ ਡਾਇਰੈਕਟ ਕਸਟਮਰ ਦੇ ਨਾਲ ਜਿਹੜਾ ਮੁਲਾਕਾਤ ਹੋ ਜਾਂਦੀ ਹੈ ਔਰ ਉਹਨਾਂ ਨੂੰ ਜਿਹੜਾ ਘੱਟ ਖਰਚੇ ਦੇ ਵਿੱਚ ਜਿਹੜਾ ਉਹਨਾਂ ਦਾ ਕੰਮ ਜਿਹੜਾ ਚੱਲ ਜਾਂਦਾ ਹੈਗਾ। ਔਰ ਇਹ AI technology ਜਿਹੜੀ ਹੈਗੀ ਹੈ, ਹੁਣ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਕਿੱਲ ਡਿਵੈਲਪਮੈਂਟ ਦੇ, ਕਿਉਂਕਿ ਇਹ ਜਿਹੜੀ ਟੈਕਨੋਲੋਜੀ ਹੈ, ਜਿਹਨੇ ਇੱਕ ਐਂਡਰੋਇਡ ਮੋਬਾਈਲ ਚਲਾ ਲਿਆ ਤਾਂ ਉਹ ਇਹ ਟੈਕਨੋਲੋਜੀ ਦੀ ਕੋਈ ਵੀ ਮਸ਼ੀਨ ਹੈ ਜਿਹੜੀ ਪਲੇ ਕਰ ਸਕਦਾ ਹੈਗਾ। ਤੇ ਅੰਦਰ ਤੁਹਾਨੂੰ ਦਿਖਾਉਂਦੇ ਹੈਗੇ ਆ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਮਸ਼ੀਨਾਂ, ਔਰ ਇਹ ਮਸ਼ੀਨਾਂ ਨੇ ਜਿਹੜਾ ਹੱਥੀਂ ਰੁਜ਼ਗਾਰ ਤਾਂ ਜ਼ਰੂਰ ਖੋਇਆ ਹੈਗਾ, ਪਰ ਅਗਰ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਅਗਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਤਾਂ ਤੁਹਾਨੂੰ ਟੈਕਨੋਲੋਜੀ ਦੇ ਨਾਲ ਚੱਲਣਾ ਹੀ ਪਏਗਾ। ਜਿੱਥੇ ਇਹਦੇ ਚੰਗੇ ਪ੍ਰਭਾਵ ਨੇ, ਮਾੜੇ ਪ੍ਰਭਾਵ ਵੀ ਜਿਹੜੇ ਹੈਗੇ ਆ ਦੇਖਣ ਨੂੰ ਮਿਲਣਗੇ, ਕਿਉਂਕਿ ਇੱਕ 50 ਬੰਦੇ ਕੰਮ ਕਰਦੇ ਆ ਇੱਕ ਫੈਕਟਰੀ ਦੇ ਵਿੱਚ, ਜਦੋਂ ਮਸ਼ੀਨ ਲੱਗ ਜਾਂਦੀ ਹੈ ਤਾਂ ਇੱਕੋ ਬੰਦਾ ਆਪਰੇਟ ਕਰਨ ਲੱਗ ਜਾਂਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਚਾਰ ਹਾਲ ਬਣਾਏ ਗਏ ਨੇ ਐਡੇ ਐਡੇ ਵੱਡੇ, ਦਿਖਾ ਦਿਓ ਜੀ। ਚਾਰ ਹਾਲ ਨੇ ਔਰ ਚਾਰੇ ਹਾਲਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੀ ਮਸ਼ੀਨਰੀ ਹੈ। ਤੁਸੀਂ ਇੱਕ ਵਾਰ ਆ ਕੇ ਇੱਥੇ ਵਿਜ਼ਿਟ ਜ਼ਰੂਰ ਕਰੋ। ਸਾਹਨੇਵਾਲ ਵਿਖੇ ਆ ਕੇ ਜਿਹੜੀ ਹੈ ਇਹ ਐਗਜ਼ੀਬਿਸ਼ਨ ਲਗਾਈ ਗਈ ਹੈਗੀ ਹੈ, ਤਾਂ ਜਿਨ੍ਹਾਂ ਵੱਲੋਂ ਇਹ ਅਰੇਂਜ ਕੀਤਾ ਜਾਂਦਾ ਹੈਗਾ ਸਾਰਾ, ਉਹਨਾਂ ਨਾਲ, ਢਿੱਲੋਂ ਸਾਹਿਬ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਔਰ ਜਿਹੜੇ ਲੋਕ ਇੱਥੇ ਆਏ ਹੈਗੇ ਨੇ, ਉਹਨਾਂ ਦਾ ਕੀ ਤਜਰਬਾ ਇਸ ਐਗਜ਼ੀਬਿਸ਼ਨ ਨੂੰ ਲੈ ਕੇ, ਉਹ ਵੀ ਅਸੀਂ ਗੱਲਬਾਤ ਕਰਦੇ ਹਾਂ। Hello sir.
से भी लीजिए सर।
जी, हेलो सर, हेलो।
हमारे बहुत पुराने प्राइम क्लाइंट हैं, बहुत है, ये आपको पूरा एक्सपेक्टेशन बताएंगे।
आप क्लाइंट है ना, तो इधर सर प्लीज एक
नहीं, नहीं, मेरे टीम कह रही है, मैं ये काफी दूर नहीं, नहीं सर, मैं जो जो चीज़ है प्रिंसिपल।
नहीं, नहीं, नहीं सर। अच्छा, चलो।
संतोष जी और ओमकार जी को, वो मेरे
जो भी बोल सकते हैं, क्योंकि हमने तो इन्फॉर्मेशन देनी है लोगों को। आइए सर, आइए। कहाँ से हैं सर आप?
सर, मुंबई की कंपनी है।
मुंबई की कंपनी है और एग्जीबिशन के लिए आप आए हैं यहाँ पे?
जी।
तो किस चीज़ में आप डील करते हैं, कौन से प्रोडक्ट में?
सर, हमारे पास मेटल की क्वालिटी से रिलेटेड इंस्ट्रूमेंट है, जैसे केमिकल कंपोजिशन चेक करने के लिए स्पेक्ट्रोमीटर, हार्डनेस या मैकेनिकल टेस्टिंग के लिए भी हमने ऑप्शन रखा है। अपने एटम इंस्ट्रूमेंट से सारा मैकेनिकल टेस्टिंग का दे रहे हैं।
आप इतनी दूर से यहाँ पे आए हैं, तो ऐसी एग्जीबिशंस जो आगे लगती रहनी चाहिए। इसका अच्छा जो है रिजल्ट मिल रहा है ऐसी एग्जीबिशंस का। एक छत के नीचे हर तरह की चीज़ आपको प्रोवाइड हो जाती है।
बिल्कुल सर, हम करीब 2017 से पार्टिसिपेट कर रहे हैं और हर साल रेगुलर पार्टिसिपेट करते हैं। हमारे को यहाँ से काफ़ी प्रोग्रेस मिला है। बहुत सारे क्लाइंट हैं हमारे, करीब 250 प्लस क्लाइंट हैं हमारे इस रीजन में।
ਤਾਂ ਤੁਸੀਂ ਦੇਖ ਸਕਦੇ ਹੋ ਫਰਕ ਹੈ ਜਿਹੜਾ ਬਿਲਕੁਲ, ਜਿਹੜਾ ਮੈਨੂਫੈਕਚਰਰ ਔਰ ਕਸਟਮਰ ਦਾ ਮੇਲ ਹੋ ਜਾਂਦਾ ਇਦਾਂ ਦੀਆਂ ਐਗਜ਼ੀਬਿਸ਼ਨਸ ਦੇ ਵਿੱਚ, ਔਰ ਜਿਹੜੇ ਵਿਚਲੇ ਵਿਚੋਲੀਏ ਨੇ ਉਹ ਖਤਮ ਹੋ ਜਾਂਦੇ ਹੈਗੇ ਨੇ। ਤੇ ਸਰ, आज दूसरा सेकंड डे है, कैसा रिस्पॉन्स है आपको?
अच्छा है सर, मेरा तो फर्स्ट डे से ही स्टार्टिंग अच्छा रहा।
अच्छा।
क्योंकि हमारे को कस्टमर मिल रहे हैं और हम ऑर्डर भी फाइनलाइज कर रहे हैं यहाँ पे।
क्या बात!
आज सेकंड डे है, होप है कि आज भी हो जाएगा।
बधाई हो इसके लिए आपको बहुत बहुत।
ठीक है।
और एक सवाल मेरा दिमाग में आ रहा था, मैं स्किप कर गया, बहुत ज़रूरी। हाँ, एआई टेक्नोलॉजी का क्या रोल है आज के समय में?
सर, बहुत इंपॉर्टेंस है एआई टेक्नोलॉजी का, लेकिन क्या है, आपको वर्क में प्रोग्रेस तो अच्छा मिलेगा, आपको जो एक्यूरेसी चाहिए एआई से पॉसिबल है।
मैन पावर, परफेक्ट एक्यूरेसी।
कम मैन पावर, बिल्कुल।
और लेस देन टाइम अगर का बात करें, ਸਮਾਂ भी बचता है।
बिल्कुल। हाँ, प्लस खर्चे भी बचते हैं सर।
खर्चा भी बचता है।
बिल्कुल सर।
ਠੀਕ ਹੈ, ਇਹ ਟੈਕਨੋਲੋਜੀ ਵਾਕਈ ਹੀ ਇੰਨੀ ਕੁ ਜ਼ਬਰਦਸਤ ਆਈ ਹੈਗੀ ਹੈ, ਚਾਹੇ ਇਨਸਾਨ ਵੱਲੋਂ ਹੀ ਇਹ ਚੀਜ਼ਾਂ ਬਣਾਈਆਂ ਗਈਆਂ, ਪਰ ਏਆਈ ਟੈਕਨੋਲੋਜੀ ਨੂੰ ਲੈ ਕੇ ਕਾਫੀ ਰੂਮਰਸ ਵੀ ਹੈਗੇ ਨੇ ਕਿ ਇੰਨਾ ਕਿ ਜ਼ਿਆਦਾ ਟੈਕਨੋਲੋਜੀ, ਕਹਿੰਦੇ ਕਿ ਤੁਹਾਡੇ ਜਿਹੜੇ ਆ ਇੰਪ੍ਰੈਸ਼ਨ ਨੂੰ, ਤੁਹਾਡੇ ਜਿਹੜੇ ਜਜ਼ਬਾਤ ਨੇ, ਉਹ ਵੀ ਇਸ ਟੈਕਨੋਲੋਜੀ ਦੇ ਨਾਲ ਜਿਹੜਾ ਰੋਬੋਟ ਸਮਝਣ ਲੱਗ ਗਏ ਹੈਗੇ ਨੇ। ਚਲੋ, ਉਹ ਤਾਂ ਇੱਕ ਅਲੱਗ ਪਾਰਟ ਹੈਗਾ, ਪਰੰਤੂ ਇਸ ਐਗਜੀਬਿਸ਼ਨ ਦਾ ਮੇਨ ਜਿਹੜਾ ਮਕਸਦ ਹੈਗਾ ਕਿ ਬਿਜ਼ਨਸਮੈਨ ਔਰ ਜਿਹੜੇ ਕੰਜ਼ਿਊਮਰ ਨੇ, ਉਹ ਆਪਸ ਦੇ ਵਿੱਚ ਮੇਲ ਕਰਨ ਔਰ ਕਸਟਮਰ ਜਿਹੜਾ ਇੱਥੋਂ ਦੀ ਆਪਣਾ ਲਾਹਾ ਲੈ ਸਕੇ। ਤੁਸੀਂ ਵੀ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ, ਕਿਸੇ ਵੀ ਫੀਲਡ ਦੇ ਵਿੱਚੋਂ ਨਹੀਂ ਵੀ ਕੁਝ ਲੈਣਾ, ਜਾਣਕਾਰੀ ਵਾਸਤੇ ਤੁਸੀਂ ਇੱਥੇ ਆ ਸਕਦੇ ਹੋ। ਸਾਹਨੇਵਾਲ ਵਿਖੇ ਜਿਹੜੀ ਹੈ ਬਹੁਤ ਵੱਡੀ ਐਗਜ਼ੀਬਿਸ਼ਨ ਲੱਗੀ ਹੋਈ ਹੈ। ਤਾਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਧੰਨਵਾਦ।